ਦਾ ਅ, ਪਿੰਡ ਜੈਨਪੁਰ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਸਭ ਤੋਂ ਪਹਿਲਾਂ ਇਹ ਜਿਹੜਾ ਬੰਨ ਆ ਇਹ ਦਿਖਾਇਆ ਜਾਵੇ, ਜਿੱਥੋਂ ਅੱਜ ਤੋਂ ਕੁਝ ਦਿਨ ਪਹਿਲਾਂ ਆਮ ਪਾਰਟੀ ਦੇ ਹਲਕਾ ਇੰਚਾਰਜ ਸ਼ਮਸ਼ੇਰ ਤੇ ਸਾਡੇ ਪਿੰਡ ਦੇ ਨੌਜਵਾਨਾਂ ਵਿੱਚ ਥੋੜ੍ਹਾ ਜਿਹਾ ਤਕਰਾਰ ਹੋਇਆ ਸੀ। ਇਸੇ ਹੀ ਬੰਨ ਨੂੰ ਲੈ ਕੇ ਇਹ ਜਿਹੜਾ ਆ ਇਹ ਮਸਲਾ ਸ਼ੁਰੂ ਹੋਇਆ ਸੀ, ਕਿਉਂਕਿ ਇਹ ਜਿਹੜਾ ਬੰਨ ਆ ਪਿੰਡ ਦੇ ਬਿਲਕੁਲ ਸਾਹਮਣੇ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਪਿੰਡ ਦੀ ਜਿਹੜੀ ਦਿਖਾਇਆ ਜਾਵੇ, ਪਿੰਡ ਬਿਲਕੁਲ ਇੱਥੋਂ ਕਹਿ ਸਕਦੇ ਹਾਂ ਸੌ ਮੀਟਰ ਦੀ ਦੂਰੀ ਤੇ ਆ। ਤੇ ਹੋਇਆ ਕੀ ਸੀ ਕਿ ਉਹਨਾਂ ਨੇ ਇਹਨਾਂ ਕੋਲੋਂ ਇਸ ਬੰਨ ਨੂੰ ਰੋਕਣ ਵਾਸਤੇ ਇੱਕ ਬੈਗ ਜ਼ਰੂਰ ਮੰਗੇ ਸੀ, ਖਾਲੀ ਬੈਗ ਜਿਹੜੇ ਅ, ਬੋਰੀਆਂ ਮੰਗੀਆਂ ਸੀ ਕਿ ਤਾਂ ਜੋ ਇਹ ਜਿਹੜਾ ਪਿੰਡ ਸਾਹਮਣੇ ਇਹ ਟੁੱਟ ਰਿਹਾ ਤੇ ਉਹ ਪਿੰਡ ਦਾ ਬਚਾਅ ਹੋ ਸਕੇ। ਸੋ ਆਓ ਸਾਡੇ ਨਾਲ ਇੱਥੋਂ ਦੇ ਪੰਚਾਇਤ ਮੈਂਬਰ, ਪੰਚਾਇਤ, ਪੂਰਾ ਪਿੰਡ ਜਿਹੜਾ ਆ ਉਹ ਖੜਾ ਹੋਇਆ। ਸੋ ਕੀ ਘਟਨਾ ਵਾਪਰੀ ਸੀ ਉਦਣ?
ਦੇਖੋ, ਪਾਣੀ ਦੇ ਨਾਲ ਕਾਫੀ ਜਿਹੜਾ ਆ ਨੁਕਸਾਨ ਸੀਗਾ ਤੇ ਪੂਰੀ ਰਾਤ ਜਿਹੜਾ ਆ ਅਸੀਂ ਬੰਨ ਬੰਨ੍ਹਦੇ ਰਹੇ ਹਾਂ। ਸਾਰੇ ਸਾਡੇ ਜਿਹੜੇ ਜਵਾਨ ਸੀਗੇ, ਨੌਜਵਾਨ ਸੀਗੇ, ਉਹ ਸਾਰੇ ਰਾਤ ਬਾਰਿਸ਼ ਦੇ ਵਿੱਚ ਇੱਥੇ ਲੱਗੇ ਰਹੇ ਨੇ। ਕਿਤੇ ਨਾ ਕਿਤੇ ਨੌਜਵਾਨਾਂ ਵਿੱਚ ਸਰਕਾਰ ਔਰ ਪ੍ਰਸ਼ਾਸਨ ਦੇ ਖਿਲਾਫ ਜਿਹੜਾ ਆ ਬਹੁਤ ਜ਼ਿਆਦਾ ਰੋਸ ਸੀਗਾ, ਕਿਉਂਕਿ ਪ੍ਰਸ਼ਾਸਨ ਜਿਹੜਾ ਆ ਸਾਨੂੰ ਖਾਲੀ ਬੋਰੀਆਂ ਤੱਕ ਜਿਹੜੇ ਸੈਂਡ ਬੈਗ ਨੇ ਉਹ ਮੁਹੱਈਆ ਨਹੀਂ। ਲੋਕ ਵਿਰੋਧ ਕਰਨਗੇ ਤੇ ਕੀ ਕਰਨਗੇ ਫਿਰ ਇਹ? ਇਸ ਕਰਕੇ ਸਾਡੀ ਇਹ ਬੇਨਤੀ ਹੈ ਕਿ ਜਿਹੜਾ ਇਹ ਮਤਲਬ ਪਰਚਿਆਂ ਦਾ ਅ, ਕੰਮ ਕੀਤਾ ਹੈ, ਇਹ ਬਹੁਤ ਗਲਤ ਕੀਤਾ ਹੈ, ਇਹ ਨਹੀਂ ਹੋਣਾ ਚਾਹੀਦਾ।
ਸੋ ਸਾਡੇ ਨਾਲ ਜਿਹੜੇ ਆਮ ਵਰਕਰ ਨੇ ਬਾਬਾ ਜਗੀਰ ਸਿੰਘ ਜੀ, ਉਹ ਵੀ ਸਾਡੇ ਨਾਲ ਖੜੇ। ਬਾਬਾ ਜੀ, ਤੁਹਾਡੀ ਗੱਲਬਾਤ ਹੋਈ ਹੈ ਸ਼ਮਸ਼ੇਰ ਜੀ ਨਾਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲਬਾਤ ਉਸ ਦਿਨ ਤੋਂ ਚੱਲ ਰਹੀ ਹੈ, ਪੰਜ ਵਾਰ ਦੇ ਕਰੀਬ ਜਾ ਆਏ ਅਸੀਂ, ਕੋਈ ਨਤੀਜੇ ਦਾ ਸਿੱਟਾ ਅਜੇ ਤੱਕ ਨਹੀਂ ਨਿਕਲਿਆ, ਕਿਉਂਕਿ ਲੋਕਾਂ 'ਚ ਬਹੁਤ ਮਤਲਬ ਪਰੇਸ਼ਾਨ ਸੀ। ਰਾਤ ਭਰ ਦਿਨ ਭਰ ਮੀਂਹ 'ਚ ਲੱਗੇ ਰਹੇ, ਬੋਰੀਆਂ ਮੰਗੀਆਂ ਉਹਨਾਂ ਕੋਲ, ਸੈਂਡ ਬੈਗ ਮੰਗੇ, ਨਹੀਂ ਦਿੱਤੇ ਉਹਨਾਂ ਨੇ। ਤੇ ਲੋਕਾਂ 'ਚ ਰੋਸ ਸੀ, ਉਹਨਾਂ ਵਿਰੋਧ ਕੀਤਾ, ਪਰ ਵਿਰੋਧ ਜੋ ਕੀਤਾ ਉਹ ਥੋੜ੍ਹਾ ਗਲਤ ਤਰੀਕੇ ਨਾਲ ਕੀਤਾ। ਕਿਸੇ ਨੂੰ ਕਿਸੇ ਦੇ ਸਾਨ ਦੇ ਖਿਲਾਫ ਗਾਲਾਂ ਨਹੀਂ ਕੱਢਣੀਆਂ ਚਾਹੀਦੀਆਂ, ਹੱਥੀਂ ਨਹੀਂ ਪੈਣਾ ਚਾਹੀਦਾ। ਉਹ ਸਾਡੀ ਗਲਤੀ ਹੈ, ਉਹ ਗਲਤੀ ਅਸੀਂ ਮੰਨੀ ਆ, ਉਹ ਅਸੀਂ ਗਲਤੀ ਉਹਦੀ ਮਾਫੀ ਹੋਣੀ ਚਾਹੀਦੀ ਹੈ ਜ਼ਰੂਰ, ਕਿਉਂਕਿ ਜੋ ਲੀਡਰਾਂ ਦੇ ਦਿਲ ਬਹੁਤ ਦਰਿਆ ਦਿਲ ਹੁੰਦੇ ਆ, ਉਹਨੂੰ ਮਾਫੀ ਮੰਗੋ, ਉਹਦੀ ਮਾਫੀ ਦੇਣੀ ਚਾਹੀਦੀ ਹੈ।
ਚਲੋ ਜੇ ਬੱਚਿਆਂ ਕੋਲ ਗਲਤੀ ਹੋਈ ਹੈ ਤੇ ਉਹਦੀ ਮਾਫੀ ਹੋ ਸਕਦੀ ਹੈ।
ਅਸੀਂ ਇਹੋ ਕਹਿੰਦੇ ਵੀ ਤੁਸੀਂ ਮਾਫੀ ਦਿਓ ਉਹਨਾਂ ਨੂੰ, ਆ ਕੇ ਬਹਿ ਕੇ ਸਾਡੇ ਨਾਲ ਗੱਲ ਕਰੋ। ਬੱਚਿਆਂ ਕੋਲ ਗਲਤੀ ਹੋਈ ਹੈ, ਉਹ ਗਲਤੀ ਅਸੀਂ ਮਾਫੀ ਮੰਗਣ ਜਾ ਕੇ ਪੰਜ ਵਾਰੀ ਅਸੀਂ ਮਾਫੀ ਮੰਗੀ ਉਹਨਾਂ ਕੋਲ, ਜਾਂ ਪੰਜ ਛੇ ਵਾਰੀ ਚੱਲ ਗਏ ਹਾਂ, ਪਰ ਉਹਦਾ ਮਤਲਬ ਕੋਈ ਅਜੇ ਤੱਕ ਹੱਲ ਨਹੀਂ ਹੋਇਆ। ਤੇ ਜੋ ਪਰਚੇ ਹੋਏ ਨੇ, ਤਿੰਨ ਸੌ ਸੱਤ ਲੱਗੀ ਹੈ, ਉਹ ਬਿਲਕੁਲ ਗਲਤ ਲੱਗੀ ਹੈ। ਤਿੰਨ ਸੌ ਸੱਤ ਬਣਦੀ ਹੈ ਨਹੀਂ ਇਹਦੇ ਉੱਪਰ, ਕਿਉਂਕਿ ਕਿਸੇ ਦਾ ਵਿਰੋਧ ਕਰਨਾ ਤਿੰਨ ਸੌ ਸੱਤ ਨਹੀਂ ਲੱਗ ਜਾਂਦੀ। ਤੇ ਜਿਹੜੀ ਤਿੰਨ ਸੌ ਸੱਤ ਲੱਗੀ, ਉਹ ਵੀ ਮੈਂ ਦੱਸਣਾ ਚਾਹੁੰਦਾ ਤੁਹਾਡੇ ਚੈਨਲ ਰਾਹੀਂ ਵੀ ਅੱਜ ਦਾ ਤੇ ਕੱਲ੍ਹ, ਅੱਜ ਪੰਜੀ ਤਰੀਕ ਹੈ, ਕੱਲ੍ਹ ਛੱਬੀ ਹੈ, ਤੇ ਜੇ ਕੋਈ ਹੱਲ ਹੋ ਜਾਂਦਾ ਠੀਕ ਹੈ। ਸਤਾਈ ਨੂੰ ਅਸੀਂ ਥਾਣੇ ਦੇ ਅੱਗੇ ਧਰਨਾ ਦੇਵਾਂਗੇ, ਉੱਥੇ ਜਾ ਕੇ ਦਰੀਆਂ ਵਿਛਾਵਾਂਗੇ ਪੂਰੇ ਪਿੰਡ ਨੂੰ ਨਾਲ ਲੈ ਕੇ।
ਮਤਲਬ ਅਸੀਂ ਆਮ ਪਾਰਟੀ ਦੇ ਵਿਰੋਧ 'ਚ ਉਤਰਾਂਗੇ ਆਪਾਂ।
ਉਹ ਆਮ ਪਾਰਟੀ ਦੇ ਵਿਰੋਧ 'ਚ ਨਹੀਂ ਉਤਰਾਂਗੇ, ਸ਼ਮਸ਼ੇਰ ਦੇ ਵਿਰੋਧ 'ਚ ਉਤਰਾਂਗੇ ਜ਼ਰੂਰ। ਜੋ ਸਾਡਾ ਮਤਲਬ ਨਹੀਂ ਮੰਨ ਰਿਹਾ ਕਹਿਣਾ, ਅਸੀਂ ਹਲਕਾ ਇੰਚਾਰਜ ਦੇ ਵਿਰੋਧ ਵਿੱਚ ਉਤਰਾਂਗੇ ਤੇ ਪੁਲਿਸ ਪ੍ਰਸ਼ਾਸਨ ਦੇ ਵਿਰੋਧ ਵਿੱਚ ਜਿਹੜਾ ਪਰਚਾ ਗਲਤ ਬਣਾਇਆ, ਤੇ ਅਸੀਂ ਥਾਣੇ ਜਾ ਕੇ ਦਰੀਆਂ ਵਿਛਾਵਾਂਗੇ ਤੇ ਧਰਨਾ ਲਾਵਾਂਗੇ ਪਰਸੋਂ। ਇਹ ਤੁਹਾਡੇ ਚੈਨਲ 'ਤੇ ਦੱਸਣਾ ਚਾਹੁੰਦਾ।
ਸੋ ਬਿਲਕੁਲ ਜੀ, ਇਹਨਾਂ ਚੈਲੰਜ ਜਿਹੜਾ ਹਲਕਾ ਇੰਚਾਰਜ ਨੂੰ ਕਰਤਾ ਤੇ ਨਾਲ ਹੀ ਕਹਿਤਾ ਕਿ ਅਸੀਂ ਆਮ ਪਾਰਟੀ ਦੇ ਵਿਰੋਧ 'ਚ ਨਹੀਂ ਆ, ਪਰ ਹਲਕਾ ਇੰਚਾਰਜ ਦੇ ਵਿਰੋਧ 'ਚ ਆ, ਅਸੀਂ ਬਿਲਕੁਲ ਪਿੰਡ ਦੀ ਸਪੋਰਟ ਕਰਾਂਗੇ। ਸੋ ਬਹੁਤ ਵਧੀਆ ਸੁਨੇਹਾ। ਸਾਡੇ ਨਾਲ ਹੋਰ ਵੀ ਇੱਥੋਂ ਦੇ ਖੜੇ ਨੇ। ਕੀ ਕਹਿਣਾ ਚਾਹੋਗੇ ਜੀ ਅੱਜ ਦੇ ਮੁੱਦੇ ਨੂੰ ਲੈ ਕੇ ਤੇ ਕਿਉਂ ਬੰਦੇ ਇਕੱਠੇ ਹੋਏ ਨੇ?
ਦੇਖੋ ਜੀ, ਮੁੱਦਾ ਇਹ ਅ, ਇੰਨਾ ਹੈ ਨਹੀਂ ਸੀਗਾ ਜਿੰਨਾ ਇਹਨੂੰ ਕ੍ਰੀਏਟ ਕੀਤਾ ਗਿਆ। ਪੱਚੀ ਤਰੀਕ ਨੂੰ ਹੜ੍ਹ ਆਉਂਦਾ ਹੈ, ਪੱਚੀ ਤਰੀਕ ਨੂੰ ਟਾਂਡੇ ਤੋਂ ਇੱਕ ਬੰਨ੍ਹ ਟੁੱਟਦਾ ਹੈ। ਪਾਣੀ ਦਾ ਜਿਹੜਾ ਵਹਾਅ ਹੈ ਉਹ ਸਾਡੇ ਪਿੰਡ ਦੇ ਨਾਲ ਆ ਕੇ ਲੱਗਦਾ, ਪਾਣੀ ਧੁੱਸੀ ਦੇ ਬਰਾਬਰ ਤੱਕ ਜਾਣ ਦੀ ਨੌਬਤ ਆ ਜਾਂਦੀ ਹੈ। ਪਿੰਡ ਦੇ ਮੋਹਤਬਰ ਬੰਦਿਆਂ ਨੇ ਪ੍ਰਸ਼ਾਸਨ ਕੋਲੋਂ ਵੀ ਡਿਮਾਂਡ ਕੀਤੀ ਔਰ ਅ, ਜੋ ਅ, ਅ, ਸੰਵਿਧਾਨਕ ਅਹੁਦੇ ਵਾਲੇ ਲੋਕ ਨੇ, ਅ, ਜਿਵੇਂ ਹਲਕਾ ਇੰਚਾਰਜ ਆ, ਉਹਨਾਂ ਤੋਂ ਵੀ ਡਿਮਾਂਡ ਕੀਤੀ ਗਈ ਕਿ ਸਾਨੂੰ ਸੈਂਡ ਬੈਗ ਦਿੱਤੇ ਜਾਣ, ਹੋਰ ਤੇ ਕੋਈ ਤੁਸੀਂ ਹੈਲਪ ਨਹੀਂ ਕਰ ਸਕਦੇ, ਲੇਕਿਨ ਸੈਂਡ ਬੈਗ ਸਾਨੂੰ ਦੇ ਦਿੱਤੇ ਜਾਣ ਤੇ ਅਸੀਂ ਤਾਂ ਜੋ ਪਿੰਡ ਆਪਣਾ ਜਿਹੜਾ ਰਲ ਮਿਲ ਕੇ ਉਹ ਸੈਂਡ ਬੈਗ ਭਰ ਕੇ ਧੁੱਸੀ ਨੂੰ ਬਚਾਇਆ ਜਾ ਸਕੇ, ਪਿੰਡ ਦਾ ਨੁਕਸਾਨ ਹੋਣ ਤੋਂ ਬਚਾਇਆ ਜਾ ਸਕੇ। ਗਿਆਰਾਂ ਘੰਟੇ ਲਗਾਤਾਰ ਜਦੋਜਹਿਦ ਕੀਤੀ ਗਈ, ਅ, ਮਸ਼ੀਨ ਵੀ ਮੰਗਾਈ ਗਈ, ਖੁਦ ਹੱਥਾਂ ਨਾਲ ਕਹੀਆਂ ਨਾਲ ਅ, ਸਾਰਾ ਪਿੰਡ ਉੱਥੇ ਲੱਗ ਕੇ ਸਾਰਾ ਅ, ਪੂਰੀ ਰਾਤ, ਅ, ਬਾਰਿਸ਼ ਵੀ ਅ, ਪੱਚੀ ਔਰ ਛੱਬੀ ਦੀ ਰਾਤ ਨੂੰ ਬਾਰਿਸ਼ ਵੀ ਪੂਰਾ ਜ਼ੋਰ ਰਿਹਾ ਬਾਰਿਸ਼ ਦਾ, ਤੇ ਪੂਰੀ ਬਾਰਿਸ਼ ਦੇ ਵਿੱਚ ਪਿੰਡ ਨੇ ਪੂਰਾ ਉੱਥੇ ਜ਼ੋਰ ਲਾਇਆ। ਗਿਆਰਾਂ ਘੰਟੇ ਦੀ ਜਦੋਜਹਿਦ ਤੋਂ ਬਾਅਦ ਚ ਬੰਨ੍ਹ ਟੁੱਟਿਆ। ਲੋਕਾਂ ਦੇ ਵਿੱਚ ਇਹ ਕੁਦਰਤੀ ਗੱਲ ਹੈ ਕਿ ਰੋਸ ਆਉਣਾ ਹੈ ਕਿ ਪ੍ਰਸ਼ਾਸਨ ਨੇ ਸਾਡੀ ਮਦਦ ਨਹੀਂ ਕੀਤੀ, ਸੰਵਿਧਾਨਕ ਅਹੁਦਿਆਂ ਵਾਲਿਆਂ ਨੇ ਸਾਡੀ ਮਦਦ ਨਹੀਂ ਕੀਤੀ। ਤੀਹ ਤਰੀਕ ਨੂੰ ਹਲਕਾ ਇੰਚਾਰਜ ਆਪਣਾ ਦੋ ਟਰੈਕਟਰ ਲੈ ਕੇ ਇੱਥੇ ਆਉਂਦਾ ਆ। ਇੱਥੇ ਬੰਦੇ ਕੁਦਰਤੀ ਬ- ਬ- ਬੰਨ੍ਹ ਇੱਥੇ ਟੁੱਟਾ ਹੋਇਆ, ਵੈਸੇ ਲੋਕ ਨੇਚਰਲੀ ਹੋਰ ਵੀ ਲੋਕ ਆ ਕੇ ਬਾਹਰਲੇ ਪਿੰਡਾਂ ਦੇ ਵੀ ਇੱਥੇ ਦੇਖਣ ਵਾਸਤੇ ਆ ਜਾਂਦੇ ਆ। ਇੱਥੇ
ਜਿਹੜਾ ਹਲਕਾ ਜਦ ਗੱਲ ਕਰੀਏ ਤੇ ਜਿੱਥਾਂ ਜਿਵੇਂ ਸਾਡੇ ਬਾਬਾ ਜਗੀਰ ਸਿੰਘ ਜਾਂ ਸਾਡੀ ਪੰਚਾਇਤ ਸੀ, ਉਹਨਾਂ ਨਾਲ ਰਾਬਤਾ ਕਰਨਾ ਵੀ ਜ਼ਰੂਰੀ ਸੀ, ਕਿਉਂਕਿ ਉਹਨਾਂ ਨੂੰ ਇਨਫੋਰਮੇਸ਼ਨ ਦੇਣੀ ਸੀ। ਬਗੈਰ ਇਨਫੋਰਮੇਸ਼ਨ ਜਦੋਂ ਹਲਕਾ ਇੰਚਾਰਜ ਆਨੇ ਤੇ ਫਿਰ ਉਹ ਤਕਰਾਰ ਬਣਿਆ।
ਬਿਲਕੁਲ, ਮੈਂ ਇਸ ਚੀਜ਼ ਨੂੰ ਬ- ਅ, ਬੜਾ ਪ੍ਰੈਸ਼ਰ ਨਾਲ ਕਹਾਂਗਾ ਕਿ ਹਲਕਾ ਇੰਚਾਰਜ ਨੇ ਜਦੋਂ ਪਿੰਡ ਦਾ ਦੌਰਾ ਕਰਨਾ ਸੀਗਾ, ਜਦ ਕਿ ਉਹਨਾਂ ਨੂੰ ਪਤਾ ਵੀ ਸੀਗਾ ਵੀ ਅਸੀਂ ਪਿੰਡ ਦੀ ਕੋਈ ਅ, ਆਪਣਾ ਹੈਲਪ ਨਹੀਂ ਕਰ ਸਕੇ ਅ, ਉਹਦੇ ਪਾਣੀ ਦੇ ਵਿੱਚ ਤੇ ਲੋਕ ਪਰੇਸ਼ਾਨ ਹੋ ਸਕਦੇ ਨੇ, ਤੇ ਉਹਨਾਂ ਨੂੰ ਅ, ਜਿਹੜਾ ਵੀ ਉਹਨਾਂ ਦਾ ਅ, ਸੰਬੰਧਿਤ ਅ, ਪਿੰਡ ਦੇ ਵਿੱਚ ਕੋਈ ਵਰਕਰ ਸੀਗਾ, ਉਹਨੂੰ ਪਹਿਲੇ ਉਹਦੇ ਨਾਲ ਮੇਲ ਮਿਲਾਪ ਕਰਨਾ ਚਾਹੀਦਾ ਸੀਗਾ, ਫਿਰ ਉਹਨਾਂ ਨੂੰ ਪਿੰਡ ਵਿੱਚ ਆਉਣਾ ਚਾਹੀਦਾ ਸੀ। ਉਹ ਡਾਇਰੈਕਟਲੀ ਪਿੰਡ ਵਿੱਚ ਆਏ ਨੇ ਤੇ ਜਦੋਂ ਜਿਹੜੇ ਅਹੁਦੇਦਾਰ ਸੀਗੇ ਪਿੰਡ ਦੇ ਜਾਂ ਅ, ਜਿਹੜੇ ਜ਼ਿੰਮੇਵਾਰ ਲੋਕ ਸੀਗੇ, ਉਹਨਾਂ ਨੇ ਵੀ ਇਹ ਚੀਜ਼ ਦਾ ਰੋਸ ਪਹਿਲਾਂ ਹੀ ਦੱਸਿਆ ਹੋਇਆ ਸੀਗਾ ਕਿ ਜਿਹੜਾ ਵੀ ਇੱਥੇ ਆਏਗਾ ਆਪਾਂ ਉਹਨਾਂ ਦਾ ਵਿਰੋਧ ਕਰਾਂਗੇ। ਤੇ ਉਹ ਨੌਜਵਾਨ ਵੀਰ ਸੀਗੇ, ਉਹਨਾਂ ਨੇ ਇੱਥੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਤੇ ਵਿਰੋਧ ਕਰਦਿਆਂ ਕਰਦਿਆਂ ਇੱਕ ਤਕਰਾਰ ਹੋਇਆ। ਕੋਈ ਇਹ ਬਹੁਤ ਵੱਡਾ ਐਡਾ ਅ, ਕੋਈ ਘਮਸਾਨ ਨਹੀਂ ਇੱਥੇ ਹੋਇਆ ਕਿ ਅ, ਅ, ਜਿਹੜੀਆਂ ਤਿੰਨ ਸੌ ਸੱਤ ਵਗੈਰਾ ਦੋ ਸੌ ਨੌ ਕਿੰਨੀਆਂ ਕਿੰਨੀਆਂ ਧਾਰਾਂ ਜਿਹੜੀਆਂ ਨੇ ਡੇਂਜਰਸ ਲਾ ਕੇ ਜਿਹੜੇ ਪਰਚੇ ਕੀਤੇ ਗਏ ਨੇ, ਐਡਾ ਕੋਈ ਐਡਾ ਵੱਡਾ ਨਹੀਂ ਹੈਗਾ। ਇੱਕ ਤਕਰਾਰ ਹੋਇਆ, ਤਕਰਾਰ ਦੇ ਵਿੱਚ ਉਹ ਜਿਹੜੇ ਬੰਦੇ ਆਏ ਸੀਗੇ ਸ਼ਮਸ਼ੇਰ ਸਿੰਘ ਦੇ ਨਾਲ, ਸ਼ਮਸ਼ੇਰ ਸਿੰਘ ਤੇ ਆਪਣਾ ਟਰੈਕਟਰ ਲੈ ਕੇ ਅਗਾਂਹ ਚੱਲ ਗਿਆ। ਉਹਨਾਂ ਨਾਲ ਤੇ ਕੋਈ ਅ, ਕਿਸੇ ਕਿਸਮ ਦਾ ਝਗੜਾ ਵੀ ਨਹੀਂ ਹੋਇਆ। ਉਹਨਾਂ ਦੇ ਜਿਹੜੇ ਪਿੱਛੇ ਬੰਦੇ ਸੀਗੇ ਇੱਕ ਟਰੈਕਟਰ, ਉਹਦੇ ਨਾਲ ਗੱਲਬਾਤ ਹੋਈ ਆ, ਉਹਨਾਂ ਨੇ ਵੀ ਕੁਛ ਨਾ ਕੁਛ ਉਹਦੇ ਵਿੱਚ ਤਲਖੀ ਦਿਖਾਈ ਆ ਤੇ ਨੌਜਵਾਨ ਮੁੰਡੇ ਸੀਗੇ, ਉਹਨਾਂ ਨੇ ਥੋੜ੍ਹਾ ਬਹੁਤ, ਕੋਈ ਬਹੁਤਾ ਜ਼ਿਆਦਾ ਨਹੀਂ। ਤੇ ਜਿਹੜਾ ਪਰਚਾ ਬਣਾਇਆ ਗਿਆ ਹੈ ਉਹ ਪਰਚਾ ਤੇ ਬਿਲਕੁਲ ਹੀ ਟੋਟਲੀ ਰੋਂਗ ਹੈ ਕਿ ਪੁਲਿਸ ਮੁਲਾਜ਼ਮ ਉਹਦੇ ਵਿੱਚ ਵੀਡੀਓ 'ਚ ਦਿਖਾਈ ਦਿੰਦੇ ਨੇ, ਵੀਡੀਓ ਦੇ ਆਧਾਰ ਤੇ ਪਰਚਾ ਹੋਇਆ ਤੇ ਵੀਡੀਓ ਦੇ ਵਿੱਚ ਜਿਹੜੇ ਪੁਲਿਸ ਮੁਲਾਜ਼ਮ ਦਿਖਾਈ ਦੇ ਰਹੇ ਨੇ, ਕਿਸੇ ਦੀ ਵਰਦੀ ਨੂੰ ਹੱਥ ਨਹੀਂ ਲਾਇਆ ਗਿਆ, ਕਿਸੇ ਨੂੰ ਨਾਲ ਕੋਈ ਤਕਰਾਰਬਾਜ਼ੀ ਨਹੀਂ, ਕਿਸੇ ਕਿਸਮ ਦੀ ਨਹੀਂ ਹੈਗੀ। ਹਾਲਾਂਕਿ ਮੈਂ ਤੇ ਅ, ਅਗਰ ਮੇਰਾ ਵਿਊ ਲਿਆ ਜਾਏ ਤਾਂ ਮੈਂ ਇਹ ਕਹਾਂਗਾ ਕਿ ਪੁਲਿਸ ਨੇ ਵੀ ਆਪਣੀ ਸਹੀ ਡਿਊਟੀ ਨਹੀਂ ਕੀਤੀ, ਜ- ਜਦ ਕਿ ਉਹ ਇੱਕ ਅ, ਹਲਕਾ ਇੰਚਾਰਜ ਦੀ ਪ੍ਰੋਟੈਕਸ਼ਨ ਵਾਸਤੇ ਆਇਆ ਤਾਂ ਉਹਨਾਂ ਨੇ ਪ੍ਰੋਟੈਕਸ਼ਨ ਕਾਹਦੀ ਕੀਤੀ ਆ ਉਹਦੀ?
ਗਨਮੈਨ
ਹਲਕਾ ਇੰਚਾਰਜ ਪਹਿਲੇ ਤਾਂ ਆਪਣਾ ਟਰੈਕਟਰ ਲੈ ਕੇ ਭੱਜ ਗਿਆ, ਉਹ ਪਿੱਛੇ ਪਿੱਛੇ ਜਾ ਰਹੇ ਨੇ ਤੇ ਅੱਗੇ ਮ- ਕਿਸੇ ਹਜੂਮ ਨੇ ਵਿੱਚ ਉਹਦੇ ਅ, ਉਹਨਾਂ ਦੇ ਕੋਈ ਥੋੜਾ ਬਹੁਤ ਕਰ ਦਿੱਤਾ, ਅ, ਮੁੰਡਿਆਂ ਦੇ ਕੋਈ ਥੱਪੜ ਥੁੱਪੜ ਮਾਰਿਆ ਇਹਨਾਂ ਤੇ। ਉਹਦੇ ਵਿੱਚ ਕੋਈ ਇੰਨਾ ਜ਼ਿਆਦਾ ਵੀਡੀਓ ਦੇ ਵਿੱਚ ਬਹੁਤ ਵੱਡਾ ਕੋਈ ਇੱਦਾਂ ਦਾ ਐਕਸ਼ਨ ਨਹੀਂ ਦਿਖਾਈ ਦੇ ਰਿਹਾ ਕਿ ਬਹੁਤ ਵੱਡਾ ਕੋਈ ਇੱਦਾਂ ਦਾ ਐਕਸ਼ਨ ਹੋਇਆ ਹੋਵੇ।
ਸੋ ਕਿਤੇ ਨਾ ਕਿਤੇ ਜਿਹੜੇ ਗਨਮੈਨ ਸੀ ਉਹਨਾਂ ਦੀ ਵੀ ਜਿਹੜੀ ਲਾਪਰਵਾਹੀ ਸਾਹਮਣੇ ਆਈ ਹੈ, ਕਿਉਂਕਿ ਕਹਿ ਰਹੇ ਨੇ ਕਿ ਜੋ ਪੁਲਿਸ ਦੀ ਡਿਊਟੀ ਬਣਦੀ ਸੀ ਹਲਕਾ ਇੰਚਾਰਜ ਦੇ ਗਨਮੈਨ ਦੀ, ਉਹ ਨਹੀਂ ਨਿਭਾਈ ਤੇ ਤਾਂ ਹੀ ਇਹ ਵਿਵਾਦ ਹੋਇਆ। ਸਾਡੇ ਨਾਲ ਜਿਹੜੀਆਂ ਮਾਤਾਵਾਂ ਨੇ ਉਹ ਵੀ ਖੜੀਆਂ ਨੇ, ਜਿਨ੍ਹਾਂ ਦੇ ਕਈਆਂ ਦੇ ਬੇਟੇ ਨੇ, ਕਈਆਂ ਦੇ ਘਰ ਵਾਲੇ ਨੇ। ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਕਹਿਣਾ ਚਾਹੁੰਦੀ ਹਾਂ ਵੀ ਮੇਰਾ ਕੱਲਾ ਕੱਲਾ ਬੇਟਾ ਹੈ, ਨਾ ਉਹਦਾ ਪਿਓ ਹੈ, ਨਾ ਕੋਈ ਭਰਾ ਹੈ, ਨਾ ਕੋਈ ਹੋਰ ਹੈ। ਉਹ ਬਹੁਤ ਬਿਮਾਰ ਹੈ ਇਸੇ ਟੈਨਸ਼ਨ ਦੇ ਵਿੱਚ, ਤੇ ਜੇ ਮੁੰਡੇ ਮੇਰੇ ਨੂੰ ਕੁਝ ਹੋ ਗਿਆ ਤੇ ਹਰਜ ਮਰਜ ਹੋ ਗਈ ਤੇ ਇਹਦਾ ਜ਼ਿੰਮੇਵਾਰ ਸ਼ਮਸ਼ੇਰ ਹੋਏਗਾ।
ਸੋ ਜਿਹੜੀ ਆ ਸ਼ਮਸ਼ੇਰ ਦੀ ਕਹਿੰਦੇ ਨੇ ਕਿ ਲਾਪਰਵਾਹੀ ਜਿਹੜੀ ਆ ਉਹ ਹੋਈ ਹੈ। ਸੋ ਬਹੁਤ ਸਾਰੇ ਲੋਕ ਨੇ ਕਹਿੰਦੇ ਨੇ ਕਿ ਅਸੀਂ ਮੰਗੇ ਸੀ ਇੱਥੋਂ ਦੇ ਗੱਟੇ ਬੋਰੀਆਂ ਮੰਗੀਆਂ ਸੀ, ਉਹ ਤੇ ਨਹੀਂ ਮਿਲੀਆਂ, ਪਰ ਪਰਚੇ ਜ਼ਰੂਰ ਮਿਲ ਗਏ ਨੇ। ਪਰਚੇ ਇਸ ਪਿੰਡ ਦੇ ਲਗਭਗ ਨੌ ਦਸ ਬੰਦਿਆਂ ਤੇ ਜ਼ਰੂਰ ਹੋਏ ਨੇ, ਉਹਦਾ ਵਿਰੋਧ 'ਚ ਅੱਜ ਸਾਰੇ ਲੋਕ ਖੜੇ ਨੇ। ਸੋ ਹੋਰ ਸਾਡੇ ਨਾਲ ਪਿੰਡ ਦੇ ਸੱਜਣ ਖੜੇ ਨੇ। ਆਖਰ ਘਟਨਾ ਕੀ ਵਾਪਰੀ ਜੀ?
ਘਟਨਾ ਤਾਂ ਵੇਖੋ ਜੀ, ਪਹਿਲਾਂ ਤੁਹਾਨੂੰ ਸਾਡੇ ਪੰਚਾਇਤ ਦੇ ਮੈਂਬਰ ਸਾਹਿਬ ਤੇ ਨਾਲ ਮੋਤਬਰ ਬੰਦੇ ਨੇ, ਉਹਨਾਂ ਨੇ ਤੁਹਾਨੂੰ ਸਾਰੀ ਡਿਟੇਲ ਦੱਸਤੀ ਆ ਵੀ ਸੌ ਫੁੱਟ ਦੀ ਦੂਰੀ ਤੇ ਪਿੰਡ ਹੈ। ਤੁਸੀਂ ਇਹ ਜਗ੍ਹਾ ਵੇਖ ਲਈ ਆ ਵੀ ਦੋ ਰਾਤਾਂ ਉਹਨਾਂ ਕਿਹਾ ਵੀ ਇੱਥੇ ਜਾਗੇ, ਬਿਲਕੁਲ ਇਹਦੇ 'ਚ ਕੋਈ, ਕਿਉਂਕਿ ਅਸੀਂ ਆਪ ਖੁਦ ਨਾਲ ਸੀਗੇ। ਇਹ ਨੌਜਵਾਨ ਉਹੀ ਨੇ ਜਿਨ੍ਹਾਂ ਨੇ ਇਹ ਪਿੰਡ ਨੂੰ ਬਚਾਇਆ, ਜਿਨ੍ਹਾਂ ਨੇ ਪਾਣੀ ਦੇ ਅੱਗੇ ਬੰਨ ਮਾਰਿਆ। ਰਾਤ ਇਹਨਾਂ ਦੇ ਪੈਰਾਂ ਤੇ ਜ਼ਖਮ ਹੋ ਗਏ, ਰਾਤ ਗਿੱਲੇ ਬੂਟਾਂ ਦੇ ਵਿੱਚ ਦੌੜ ਦੌੜ ਕੇ ਇੱਥੋਂ ਦੀ ਸੱਪ ਫਿਰਦੇ ਸੀ, ਇੰਨੇ ਖਤਰਨਾਕ ਹਾਲਾਤ ਸੀ। ਤੇ ਅੱਜ ਉਹ ਨੌਜਵਾਨਾਂ ਦਾ ਜਿਹੜਾ ਰੋਸ ਹੈ, ਜੇ ਉਹਨਾਂ ਨੇ ਰੋਸ ਪ੍ਰਗਟ ਕਰਦੇ ਆ ਕੋਈ ਕਰ ਦਿੱਤੀ ਆ, ਕੋਈ ਉਹਨਾਂ ਨੇ ਕੋਈ ਵੱਧ ਘੱਟ ਕੋਈ ਹੱਥੋਂ ਹੱਥ ਪਾਈ ਹੋ ਗਈ ਆ ਛੋਟੀ ਮੋਟੀ, ਤੇ ਇਹਦਾ ਮਤਲਬ ਇਹ ਤੇ ਨਹੀਂ ਵੀ ਤੁਸੀਂ ਸੱਤ ਦੇ ਪਰਚੇ ਵਰਗੇ ਜਿਹੜੇ ਉੱਤੇ ਸਾਡੇ ਦਰਜ ਕਰਦੇ ਹੋ ਨੌਜਵਾਨਾਂ ਦੇ। ਤੇ ਅਸੀਂ ਸਾਰਾ ਪਿੰਡ ਲਗਭਗ ਮਹੀਨਾ ਪੂਰਾ ਹੋ ਚੱਲਿਆ ਇਹਨਾਂ ਦੇ ਮੂੰਹ ਵੱਲ ਵੇਖਦੇ ਆ ਵੀ ਚਲੋ ਅਸੀਂ ਚਾਹੁੰਦੇ ਆ ਵੀ ਇਹ ਬੱਚੇ ਆ ਵੇਖੀ ਨਾ ਬੀਬੀਆਂ ਖੜੀਆਂ ਨੇ, ਚਾਰ ਵਿਧਵਾ ਬੀਬੀਆਂ ਨੇ ਜਿਨ੍ਹਾਂ ਦੇ ਬੱਚੇ ਇਹਦੇ ਵਿੱਚ ਨੇ। ਮਤਲਬ ਉਹ ਇੱਕ ਪਾਸੇ ਭਗਵੰਤ ਮਾਨ ਜੀ ਕਹਿੰਦੇ ਨੇ ਵੀ ਅਸੀਂ ਰੁਜ਼ਗਾਰ ਜਿਹੜਾ ਵੀ ਇੱਥੇ ਪੰਜਾਬ 'ਚ ਪੈਦਾ ਕਰਾਂਗੇ ਤੇ ਬਾਹਰਲੇ ਦੇਸ਼ਾਂ 'ਚ ਨੌਜਵਾਨ ਇੱਥੇ ਮੰਗਾਵਾਂਗੇ। ਇਹ ਬਾਹਰਲੇ ਦੇਸ਼ਾਂ ਵਾਲੇ ਨੌਜਵਾਨ ਇੱਥੇ ਆਏ ਨੇ ਜਿਨ੍ਹਾਂ ਨੇ ਪਿੰਡ ਦੀ ਆਪਣੇ ਪੰਜਾਬ ਦੇ ਇਹ ਬੰਨ ਦੀ ਰਾਖੀ ਕੀਤੀ ਆ, ਤੇ ਅਸੀਂ ਉਹਨਾਂ ਦਾ ਰੁਜ਼ਗਾਰ ਦੇਣ ਦੀ ਬਜਾਏ ਜਿਹੜੇ ਰੁਜ਼ਗਾਰ ਤੇ ਲੱਗੇ ਹੋਏ ਸੀ ਉਹਨਾਂ ਦਾ ਰੁਜ਼ਗਾਰ ਵੀ ਖੋਹ ਲਿਆ ਸੀ, ਕਿਉਂਕਿ ਉਹ ਘਰੋਂ ਬੇਘਰ ਨੇ। ਜਿਨ੍ਹਾਂ ਦੇ ਕੁਝ ਉਹ ਨੇ ਜਿਹੜੇ ਸਕੂਲ ਦੇ ਕੋਈ ਬੱਸ ਚਲਾਉਂਦਾ ਆ, ਕੋਈ ਹੋਰ ਛੋਟਾ ਮੋਟਾ ਕੰਮ ਕਰਦਾ, ਸਾਰੇ ਨੌਜਵਾਨ ਪਿੰਡ ਦੇ ਵਿੱਚੋਂ ਗੈਰ ਹਾਜ਼ਰ ਨੇ। ਹੁਣ ਅਸੀਂ ਭਗਵੰਤ ਮਾਨ ਸਾਹਿਬ ਨੂੰ ਜਾਂ ਪੰਜਾਬ ਦੇ ਜਿਹੜੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਨੇ ਅਮਨ ਅਰੋੜਾ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਵੀ ਇਹ ਜਿਸ ਤਰ੍ਹਾਂ ਦਾ ਰਵੱਈਆ ਸ਼ਮਸ਼ੇਰ ਨੇ ਜਿਹੜਾ ਹਲਕਾ ਇੰਚਾਰਜ ਜਿਹਨੂੰ ਤੁਸੀਂ ਇੱਥੇ ਬਣਾਇਆ ਹੋਇਆ ਉਹਨੂੰ ਥਾਪਿਆ ਆ, ਕੀ ਉਹ ਆਪਣੀ ਜ਼ਿੰਮੇਵਾਰੀ ਸਹੀ ਢੰਗ ਨਾਲ ਨਿਭਾ ਰਿਹਾ ਕਿ ਨਹੀਂ ਨਿਭਾ ਰਿਹਾ? ਕਦੀ ਇਸ ਚੀਜ਼ ਦਾ ਕਦੀ ਬੈਕਅਪ ਲਿਆ ਕਿਸੇ ਕੋਲੋਂ, ਹਲਕੇ ਦੇ ਲੋਕਾਂ ਕੋਲੋਂ ਜਾਂ ਕਿਸੇ ਕੋਲੋਂ? ਮਤਲਬ ਇਹ ਉਹ ਨੌਜਵਾਨ ਨੇ ਜਿਨ੍ਹਾਂ ਨੇ ਆਪਣੇ ਘਰਾਂ ਦੇ ਉੱਤੇ ਬਾਈ ਦੇ ਵਿਧਾਨ ਸਭਾ ਦੇ ਇਲੈਕਸ਼ਨ ਦੇ ਵਿੱਚ ਘਰਾਂ ਦੇ ਆਮ ਆਦਮੀ ਪਾਰਟੀ ਦੇ ਝੰਡੇ ਲਾ ਕੇ ਵੋਟਾਂ ਪਾਈਆਂ ਸੀ। ਇਹ ਉਹ ਨੌਜਵਾਨ ਨੇ। ਮੈਨੂੰ ਯਾਦ ਆ ਵੀ ਜਿਹੜੇ ਹੋਰ ਪਿੰਡ ਦੇ ਸਿਆਣੇ ਮੋਹਤਬਾਰ ਸੀ ਉਹਨਾਂ ਤੋਂ ਲੜਾਈ ਲੜੀ ਇਹਨਾਂ ਨੇ, ਇਹਨਾਂ ਨੌਜਵਾਨਾਂ ਨੇ ਵੀ ਅਸੀਂ ਇਸ ਵਾਰੀ ਇਨਕਲਾਬ ਲਿਆਣਾ, ਬਦਲਾਅ ਲਿਆਣਾ। ਤੇ ਇਹ ਨੌਜਵਾਨਾਂ ਦੇ ਜਿਹੜੇ ਸੁਪਨੇ ਇਹਨਾਂ ਨੇ ਵੇਖੇ, ਉਹਦੇ ਇਹ ਸੁਪਨਿਆਂ ਦਾ ਜਿਹੜਾ ਅਸੀਂ ਰਿਜ਼ਲਟ ਉਹ ਹੁਣ ਇਹ ਦਿੱਤਾ ਜਾ ਰਿਹਾ ਪਰਚਿਆਂ ਦੇ ਰੂਪ ਵਿੱਚ। ਸੈਂਟਰ ਦੀ ਸਰਕਾਰ ਜਾਂ ਪੰਜਾਬ ਦੀ ਸਰਕਾਰ, ਜਦੋਂ ਕਿ ਇਹ ਪਾਣੀ ਰੋਕਿਆ ਜਾ ਸਕਦਾ ਸੀ, ਜਦੋਂ ਪੱਧਰ ਡੈਮਾਂ ਦਾ ਇਹਨਾਂ ਨੇ ਪਤਾ ਵੀ ਇੰਨੀ ਭਾਰੀ ਬਾਰਿਸ਼ ਹੈ ਤੇ ਪੱਧਰ ਵਧਣ ਦਿੱਤਾ, ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਗਿਆ ਤੇ ਇੱਕਦਮ ਖੋਲ ਦਿੱਤੇ ਇਹਦੇ ਗੇਟ। ਇੱਥੋਂ ਤੱਕ ਵੀ ਮਾਧੋਪੁਰ ਦੇ ਹੈੱਡ ਵਰਕਸ ਜਿਹੜਾ ਸੀ ਉਹਦੇ ਗੇਟ ਟੁੱਟ ਕੇ, ਫਲੱਡ ਗੇਟ ਜਿਹੜੇ ਸੀ, ਤੇ ਇੱਕ ਤੇ ਜਾਣ ਬੁੱਝ ਕੇ ਸਾਨੂੰ ਮਾਰਿਆ ਜਾ ਰਿਹਾ। ਤੇ ਜੇ ਪੰਜਾਬ ਦੇ ਲੋਕ, ਪੰਜਾਬ ਦੇ ਨੌਜਵਾਨ ਆਪਣੇ ਪਿੰਡ ਦੀ ਆਪ ਰਾਖੀ ਕਰਦੇ ਨੇ, ਇੱਕ ਪਾਸਿਓਂ ਬਾਰਡਰ ਦੀ ਮਾਰ ਸਾਨੂੰ ਪੈਂਦੀ ਹੈ, ਜਦੋਂ ਬਾਰਡਰ ਤੇ ਹਾਲਾਤ ਤਣਾਅਪੂਰਨ ਹੁੰਦੇ ਨੇ ਕਹਿੰਦੇ ਚਲੋ ਛੱਡ ਕੇ ਪਿੱਛੇ, ਜਦੋਂ ਹੜ੍ਹ ਆਉਂਦੇ ਨੇ ਕਹਿੰਦੇ ਚਲੋ ਛੱਡ ਕੇ ਪਿੱਛੇ। ਅਸੀਂ ਨਹੀਂ ਜਾਂਦੇ ਛੱਡ ਕੇ ਪਿੱਛੇ। ਇੱਥੋਂ ਤੱਕ ਵੀ ਆ ਬੀਐਸਐਫ ਦੀ ਚੱਕਰੀ ਚੌਂਕੀ ਆ, ਉਹ ਬਿਲਕੁਲ ਬਾਰਡਰ ਦੇ ਉੱਤੇ ਆ। ਬੀਐਸਐਫ ਦੇ ਜਵਾਨ ਉਹਨਾਂ ਦੇ ਡਿਪਾਰਟਮੈਂਟ ਨੇ ਉਹ ਰੈਸਕਿਊ ਕਰਕੇ ਬਾਹਰ ਕੱਢ ਕੇ ਲੈ ਗਏ ਇਹ ਹੜ੍ਹਾਂ ਦੇ ਦੌਰਾਨ। ਪਰ ਇਹ ਪੰਜਾਬ ਦੇ ਜਿਹੜੇ ਜਾਏ ਸੀ ਨਾ, ਇਹਨਾਂ ਨੇ ਆਪਣੇ ਬੰਨ ਜਿਹੜੇ ਸੀ ਇਹ ਇਲਾਕਾ ਬਾਰਡਰ ਦਾ ਖਾਲੀ ਨਹੀਂ ਕਰਕੇ ਗਏ। ਇੱਥੇ ਲੜਾਈ ਲੜੀ ਆ ਦੋ ਰਾਤਾਂ ਡਟ ਕੇ ਇਹਨਾਂ ਨੇ, ਜਿੰਨੀ ਤੁਸੀਂ ਬੰਨ ਮਰਾੜੇ ਤੋਂ ਲੈ ਕੇ ਗਾਂਹ ਨੂੰ ਜਾਂ ਹੋਰ ਵੀ ਪੰਜਾਬ ਦੇ ਜਿੱਥੇ ਜਿੱਥੇ ਵੀ ਆ। ਮੈਂ ਇਹ ਕਹਿਣਾ ਚਾਹੁੰਦਾ ਵੀ ਕੀ ਇਹ ਨੌਜਵਾਨਾਂ ਨਾਲ ਇਦਾਂ ਦਾ ਵਤੀਰਾ ਕੀਤਾ ਜਾਏਗਾ? ਇਹਨਾਂ ਨੂੰ ਰੁਜ਼ਗਾਰ ਦੇਣਾ ਸੀ, ਇਹਨਾਂ ਨੂੰ ਹੋਰ ਸਹੂਲਤਾਂ ਦੇਣੀਆਂ ਸੀ ਪੰਜਾਬ ਦੇ ਲੋਕਾਂ ਨੂੰ, ਉਲਟਾ ਪਰਚੇ ਦੇ ਕੇ ਤੁਸੀਂ ਸਾਬਤ ਕੀ ਕਰਨਾ ਚਾਹੁੰਦੇ ਹੋ?
ਗੱਲ ਕਰੀਏ ਪਰਚੇ ਦੀ ਤੇ ਤਿੰਨ ਸੌ ਸੱਤ ਜਿਹੜੀ ਧਾਰਾਵਾਂ ਲੱਗੀ ਆ, ਇਹਦਾ ਕੋਈ ਬਣਦਾ ਜਾਂ ਪੁਲਿਸ ਨੂੰ ਕੀ ਕਹਿਣਾ ਚਾਹੋਗੇ, ਪੁਲਿਸ ਪ੍ਰਸ਼ਾਸਨ ਨੂੰ?
ਮੈਨੂੰ ਲੱਗਦਾ ਵੀ ਹੱਥਾਪਾਈ ਕਰਨ ਦੇ ਨਾਲ ਤਿੰਨ ਸੌ ਸੱਤ ਨਹੀਂ ਬਣਦੀ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਦੱਸਣਾ ਚਾਹੁੰਦੇ ਹਾਂ ਵੀ ਤੁਸੀਂ ਹੋਰ ਵੀ ਧਾਰਾਵਾਂ ਲਾਣੀਆਂ ਸਾਡੇ ਤੇ ਲਾ ਲਓ ਬੇਸ਼ੱਕ, ਪਰ ਗੱਲ ਇੱਕ ਆ ਵੀ ਇਹ ਧਾਰਾਵਾਂ ਲਾਣਾ ਕੋਰਟ ਦਾ ਕੰਮ ਹੈ, ਇਹ ਅਦਾਲਤਾਂ ਦਾ ਕੰਮ ਹੈ, ਧਾਰਾਵਾਂ ਪੁਲਿਸ ਨੇ ਨਹੀਂ ਲਾਣੀਆਂ। ਤੇ ਬਾਕੀ ਆਪਾਂ ਪੁਲਿਸ ਨੂੰ ਪੁਲਿਸ ਦੀ ਭਾਸ਼ਾ 'ਚ ਹੀ ਜਵਾਬ ਦੇਣਾ ਸਾਨੂੰ ਵੀ ਆਉਂਦਾ। ਪਹਿਲੇ ਹੀ ਸਾਡੇ ਦੱਸ ਦਿੱਤਾ ਸੱਜਣ ਆਪਣੇ ਸਰਦਾਰ ਜੈਮਲ ਸਿੰਘ ਹੋਣਾ ਵੀ ਡਿਊਟੀ ਉਹਨਾਂ ਨੇ ਨਹੀਂ ਨਿਭਾਈ ਚੰਗੀ ਤਰ੍ਹਾਂ। ਜੇ ਉਹ ਪ੍ਰੋਟੈਕਸ਼ਨ ਨਹੀਂ ਦੇ ਸਕਦੇ ਹਲਕਾ ਇੰਚਾਰਜ ਨੂੰ, ਤੇ ਇਹੋ ਜਿਹੇ ਗਨਮੈਨਾਂ ਨੂੰ ਰੱਖਣ ਦਾ ਵੀ ਫਾਇਦਾ ਕੀ ਹੈ ਸਾਨੂੰ? ਉਲਟਾ ਇੱਥੋਂ ਨਾ ਪੱਚੀ ਤੇ ਛੱਬੀ ਦੀ ਦੋ ਰਾਤਾਂ ਰਹੇ ਆ। ਪੱਚੀ ਤਰੀਕ ਨੂੰ ਸ਼ਾਮ ਨੂੰ ਐਸਡੀਐਮ ਸਾਹਿਬ ਇੱਥੋਂ ਆਉਂਦੇ ਨੇ, ਉਹ ਕਹਿ ਕੇ ਅਸੀਂ ਕਿਹਾ ਜੀ ਇਹ ਤੁਸੀਂ ਦੇ ਹਾਲਾਤ ਵੇਖੋ, ਪਾਣੀ ਦਾ ਪੱਧਰ ਤੁਸੀਂ ਦੇ ਬਰਾਬਰ ਜਾਣਾ ਸ਼ੁਰੂ ਹੋ ਗਿਆ ਸੀ। ਤੇ ਐਸਡੀਐਮ ਸਾਹਿਬ ਨੇ ਕਿਹਾ ਵੀ ਅਸੀਂ ਪੁਲਿਸ ਨੂੰ ਕਹਿ ਦਿੱਤਾ, ਪੁਲਿਸ ਰਾਤ ਇੱਥੇ ਪੈਟਰੋਲਿੰਗ ਕਰੇਗੀ ਵੀ ਕੋਈ ਦੂਜੇ ਤੀਜੇ ਪਿੰਡ ਦਾ ਬੰਦਾ ਆ ਕੇ ਕਿਸੇ ਜਗ੍ਹਾ ਤੋਂ ਬੰਨ ਨੂੰ ਤੋੜ ਨਾ ਦੇ, ਕਿਉਂਕਿ ਇੱਕ ਦੂਜੇ ਜਦੋਂ ਪਿੰਡ 'ਚ ਪਾਣੀ ਭਰਦਾ ਤੇ ਦੂਜਾ ਪਿੰਡ ਕਈ ਵਾਰੀ ਇਦਾਂ ਹੋ ਜਾਂਦਾ। ਉਹਨਾਂ ਕਿਹਾ ਜੀ ਪੁਲਿਸ ਰਾਖੀ ਕਰੇਗੀ, ਪੈਟਰੋਲਿੰਗ ਕਰੇਗੀ। ਮੈਂ ਉਹ ਪੁਲਿਸ ਨੂੰ ਸਵਾਲ ਪੁੱਛਣਾ ਚਾਹੁੰਦਾ ਵੀ ਪੱਚੀ ਦੀ ਰਾਤ, ਛੱਬੀ ਦੀ ਰਾਤ ਜਦੋਂ ਪੈਟਰੋਲਿੰਗ ਕਰਨ ਵੱਲੋਂ ਐਸਡੀਐਮ ਸਾਹਿਬ ਨੇ ਤੁਹਾਨੂੰ ਕਿਹਾ ਸੀ, ਤੁਸੀਂ ਉਦੋਂ ਤਾਂ ਇੱਥੋਂ ਦੀ ਕੋਈ ਇੱਕ ਸਿਪਾਹੀ ਵੀ ਨਹੀਂ ਤੁਹਾਡਾ ਲੰਘ ਕੇ ਗਿਆ। ਤੇ ਜਦੋਂ ਹਲਕਾ ਇੰਚਾਰਜ ਦਾ ਵਿਰੋਧ ਹੁੰਦਾ, ਥੋੜੀ ਬਹੁਤੀ ਹੱਥਾਪਾਈ ਹੁੰਦੀ ਆ, ਤੇ ਫੇਰ ਤੁਸੀਂ ਟਰਾਲੀਆਂ ਤੇ ਬੋਟਾਂ ਲੈ ਕੇ ਇਹ ਬੱਚਿਆਂ ਨੂੰ ਅਰੈਸਟ ਕਰਨ ਦੇ ਲਈ ਆ ਜਾਂਦੇ ਹੋ। ਕੀ ਤੁਹਾਨੂੰ ਉਦੋਂ ਇਹ ਗੱਲ ਦੀ ਸ਼ਰਮ ਨਾ ਆਈ ਵੀ ਜਦੋਂ ਤੁਹਾਡੀ ਡਿਊਟੀ ਸੀ ਇੱਥੇ ਆ ਕੇ ਪੈਟਰੋਲਿੰਗ ਕਰਕੇ ਰਾਖੀ ਕਰਨ ਦੀ, ਉਦੋਂ ਤੇ ਤੁਸੀਂ ਕੀਤੀ ਨਹੀਂ, ਤੇ ਜਦੋਂ ਕੋਈ ਬਣਦੀ ਨਹੀਂ ਗੱਲ? ਕਹਿਣ ਦਾ ਮਤਲਬ ਵੀ ਇਹ ਚੋਰ ਤੇ ਕੁੱਤੀ ਰਲੇ ਹੋਏ ਨੇ, ਇਹ ਆਪਸ 'ਚ ਰਲ ਕੇ ਗੱਠਜੋੜ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਦਬਾਇਆ ਜਾ ਰਿਹਾ। ਪੁਲਿਸ ਇੱਥੇ ਸਾਡੇ ਦਰਾਂਗਲੇ ਥਾਣੇ ਦੇ ਵਿੱਚ ਹੀ ਚਿੱਟੇ ਨਾਲ ਨੌਜਵਾਨ ਮਰ ਰਹੇ ਨੇ। ਆ ਥੋੜੇ ਦਿਨ ਪਹਿਲਾਂ ਇੱਕ ਨੌਜਵਾਨ ਦੀ ਮੌਤ ਹੁੰਦੀ ਹੈ ਚਿੱਟੇ ਨਾਲ ਟੀਕਾ ਲਾ ਕੇ। ਕੀ ਚਿੱਟੇ ਦੇ ਉੱਤੇ ਵੀ ਕਿਸੇ ਦੇ ਉੱਤੇ ਪਰਚਾ ਪਾ ਕੇ ਮੁੜ ਕੇ ਇਦਾਂ ਪੁਲਿਸ ਲੈ ਲੈ ਕੇ ਢਾਣੀਆਂ ਗਾਰਦਾਂ ਲੈ ਲੈ ਕੇ ਜਾ ਕੇ ਕਿਸੇ ਨੂੰ ਅਰੈਸਟ ਕੀਤਾ? ਕਿਉਂਕਿ ਸਿਆਸੀ ਲੋਕਾਂ ਦੀ ਪੁਸ਼ਤ ਪਨਾਹੀ ਪੁਲਿਸ ਕਰ ਰਹੀ ਆ, ਇਹਨਾਂ ਰਾਜਨੀਤਿਕ ਲੋਕਾਂ ਦੀ ਪੁਸ਼ਤ ਪਨਾਹੀ ਪੁਲਿਸ ਕਰ ਰਹੀ ਆ। ਇੱਕ ਦੂਜੇ ਨਾਲ ਰਲ ਕੇ ਸਾਰੇ ਕਾਰੋਬਾਰ ਚੱਲਦੇ ਨੇ। ਜੋ ਗੁੰਡਾ ਰਾਜ, ਜਿੰਨਾ ਮਾਫੀਆ ਰਾਜ ਇਹਨਾਂ ਦੀ ਪੁਸ਼ਤ ਪਨਾਹੀ ਨਾਲ ਚੱਲਦਾ। ਅਸੀਂ ਤੁਹਾਡੇ ਪਰਚਿਆਂ ਤੋਂ ਨਹੀਂ ਡਰਦੇ, ਤੁਹਾਡੀ ਪੁਲਿਸ ਤੋਂ ਨਹੀਂ ਡਰਦੇ, ਨਾ ਅਸੀਂ ਤੁਹਾਡੇ ਤੋਂ ਡਰਦੇ ਹਾਂ। ਜੇ ਅਸੀਂ ਜਿਹੜੇ ਪਹਿਲਾਂ ਇਹ ਪੰਦਰਾਂ ਦੇ ਵਿੱਚ ਨਾ ਬੇਅਦਬੀ ਹੁੰਦੀ ਆ ਤੇ ਬਾਦਲਾਂ ਦੇ ਰਾਜ ਦੇ ਵਿੱਚ ਵੀ ਸੱਤ ਨੌਜਵਾਨ ਸ਼ਹੀਦ ਹੁੰਦੇ ਨੇ ਤੇ ਪੁਲਿਸ ਦੀ ਸਖਤੀ ਬੜੀ ਵੱਧ ਜਾਂਦੀ ਹੈ। ਪੰਦਰਾਂ ਦੇ ਵਿੱਚ ਵੀ ਬੜੇ ਆਮ ਘਰਾਂ ਦੇ ਬੱਚਿਆਂ ਨੂੰ ਤੰਗ ਕੀਤਾ ਜਾਂਦਾ। ਤੇ ਮੈਂ ਦੱਸ ਦੇਣਾ ਚਾਹੁੰਦਾ ਵੀ ਦਸ ਸਾਲ ਸਰਕਾਰ 'ਚ ਰਾਜ ਰਿਹਾ ਬਾਦਲ ਦਾ ਤੇ ਅਜੇ ਤੱਕ ਦੁਬਾਰਾ ਟਾਰਚ ਲੈ ਕੇ ਵੀ ਕੋਈ ਸੀਟ ਨਹੀਂ ਲੱਭਦੀ ਵਿਧਾਨ ਸਭਾ 'ਚ ਉਹਨਾਂ ਦੀ। ਲੋਕਾਂ ਦਾ ਰੋਸ ਅੱਜ ਤੱਕ ਨਹੀਂ ਗਿਆ। ਤੇ ਤੁਹਾਨੂੰ ਵੀ ਦੱਸ ਦੇਣਾ ਚਾਹੁੰਦੇ ਆ ਵੀ ਤੁਸੀਂ ਵੀ ਇਦਾਂ ਹੀ ਪਿੰਡਾਂ ਦੇ ਵਿੱਚ ਮੁੜ ਕੇ ਆਣਾ। ਕੱਲੇ ਜੈਨਪੁਰ ਪਿੰਡ ਦੀ ਗੱਲ ਨਹੀਂ ਆ ਵੀ ਇਹ ਪਿੰਡ ਦੀਆਂ ਚਾਰ ਪੰਜ ਸੌ ਵੋਟਾਂ ਨੇ, ਨਾ ਤੁਸੀਂ ਇਹਦੇ ਸਿਰ ਤੇ ਬੈਠੇ ਰਹੇ ਹੋ, ਪਰ ਜਿਹੜੀ ਇੱਥੋਂ ਇੱਕ ਚਿੰਗਾਰੀ ਉੱਠੇਗੀ, ਜਿਹੜੀ ਇੱਥੋਂ ਇੱਕ ਅੱਜ ਮੁਹਿੰਮ ਦੀ ਆਗਾਜ਼ ਕੀਤੀ ਜਾਂਦੀ ਆ ਕਿ ਅਸੀਂ ਪੰਜਾਬ ਦੇ ਸਾਰੇ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਕਿ ਜਿਨ੍ਹਾਂ ਨੌਜਵਾਨਾਂ ਨੇ ਇਹ ਬੰਨ ਮਾਰ ਕੇ ਪੰਜਾਬ ਦੇ ਪਿੰਡਾਂ ਦੀ, ਪੰਜਾਬ ਦੀਆਂ ਕਿਸਾਨਾਂ ਦੀ, ਖੇਤਾਂ ਦੀ ਰਾਖੀ ਕੀਤੀ, ਜੇ ਇੱਥੋਂ ਬੰਨ ਟੁੱਟ ਜਾਂਦਾ ਸਾਰਾ ਪਿੰਡ ਇੱਥੋਂ ਲੱਭਿਆ ਨਹੀਂ ਲੱਭਣਾ ਇੱਥੇ। ਤੇ ਅਸੀਂ ਇਹ ਨੌਜਵਾਨਾਂ ਦੇ ਨਾਲ ਪਿੱਠ ਤੇ ਖੜੇ ਆ ਡਟ ਕੇ, ਪੂਰਾ ਪਿੰਡ, ਪੂਰੀ ਪੰਚਾਇਤ, ਸਾਰੇ। ਤੁਸੀਂ ਜਿੰਨਾ ਜ਼ੋਰ ਲੱਗਦਾ ਲਾ ਲਓ, ਅਸੀਂ ਪੰਜਾਬ ਦੇ ਉਹਨਾਂ ਇਨਸਾਫ ਪਸੰਦ ਜਥੇਬੰਦੀਆਂ, ਸਾਨੂੰ ਬਹੁਤ ਸਾਰੀਆਂ ਜਥੇਬੰਦੀਆਂ, ਬਹੁਤ ਸਾਰੇ ਜਿਹੜੇ ਹਿਊਮਨ ਰਾਈਟਸ ਦੇ ਉੱਤੇ ਕੰਮ ਕਰ ਰਹੇ ਨੇ, ਬਹੁਤ ਸਾਰੇ ਵਕੀਲਾਂ ਦੇ ਵੀ ਫੋਨ ਆਏ ਵੀ ਅਸੀਂ ਇਹਨਾਂ ਬੱਚਿਆਂ ਦੇ ਕੇਸ ਲੜਨੇ ਆ, ਅਸੀਂ ਇਹਨਾਂ ਦੀ ਜਿਹੜੀ ਆ ਉਹ ਕਰਦੇ ਆ ਪੈਰਵਾਈ। ਅਸੀਂ ਕਿਹਾ ਸੀ ਵੀ ਅਸੀਂ ਇਹ ਸੋਚਦੇ ਸੀ ਵੀ ਚਲੋ ਅਸੀਂ ਪਿੰਡ ਵੱਲੋਂ ਇਹਨਾਂ ਨੂੰ ਰਿਕੁਐਸਟ ਕਰ ਲਈਏ। ਇਹਨਾਂ ਦਾ ਤਰਲਾ ਮਾਰਿਆ ਚਾਰ ਪੰਜ ਵਾਰੀ, ਪਿੰਡ ਦੇ ਪਤਵੰਤੇ, ਪਿੰਡ ਪੂਰਾ ਦੋ ਵਾਰੀ ਚੱਲ ਕੇ ਗਿਆ, ਇਹਨਾਂ ਨੇ ਮੂੰਹ ਤੱਕ ਨਹੀਂ ਕੀਤਾ ਸਾਡੇ ਵੱਲ ਵੀ ਪਿੰਡ ਆਇਆ ਤੇ ਮੈਂ ਗੱਲ ਹੀ ਸੁਣ ਲਾਂ। ਇਹ ਕਿਹੋ ਜਿਹੇ ਲੀਡਰ ਸਾਡੇ ਸਿਰ ਤੇ ਬਿਠਾ ਰਹੇ ਨੇ। ਮੈਂ ਭਗਵੰਤ ਮਾਨ ਨੂੰ ਤੇ ਅਮਨ ਅਰੋੜੇ ਨੂੰ ਵੀ ਦੱਸਣਾ ਚਾਹੁੰਦਾ ਵੀ ਇਹਨਾਂ ਲੀਡਰਾਂ ਕਰਕੇ ਤੁਹਾਡੀ ਪਾਰਟੀ ਦੇ ਪਾਰਟੀ ਦਾ ਬੇੜਾ ਡੁੱਬ ਜਾਏਗਾ। ਜ਼ਿਆਦਾ ਦੂਰ ਨਹੀਂ ਆ ਉਹ ਟਾਈਮ। ਬਲਾਕ ਸੰਮਤੀ ਦੇ ਆਪਣੇ ਜ਼ਿਲ੍ਹਾ ਪ੍ਰੀਸ਼ਦ ਆਉਣ ਵਾਲੀਆਂ ਲੈ ਕੇ ਆਉਣਾ ਨਾ ਪਿੰਡਾਂ ਦੇ ਵਿੱਚ। ਫਿਰ ਤੁਸੀਂ ਅਸੀਂ ਸਾਰੇ ਹੜ੍ਹ ਪ੍ਰਭਾਵਿਤ ਇਲਾਕੇ ਨੂੰ ਕਹਿਣਾ ਚਾਹੁੰਦੇ ਆ।
ਇੱਕ ਵਾਰ ਹੈਲੋ ਜੀ, ਸਤਿ ਸ਼੍ਰੀ ਅਕਾਲ ਸਰ। ਸਰ ਜੈਨਪੁਰ ਤੋਂ ਬੋਲਦਾ ਜੀ, ਬਲਜਿੰਦਰ ਪੁਕਾਰ ਟੀਵੀ ਤੋਂ। ਸਰ, ਇੱਕ ਜੈਨਪੁਰ ਤੁਹਾਡਾ ਹੱਲਾ ਗੁੱਲਾ ਹੋਇਆ ਸੀ, ਉਹਦੇ ਮਕਸਦ 'ਚ ਅੱਜ ਸਾਰੇ ਲੋਕ ਖੜੇ ਨੇ ਤੇ ਔਰ ਸੰਘਰਸ਼ ਦੀ ਇੱਕ ਜਿਹੜੀ ਚੇਤਾਵਨੀ ਕਰਨੀ ਆ। ਤੁਹਾਡਾ ਫੋਨ ਰਿਕਾਰਡਿੰਗ ਤੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਪੀਏ ਬੋਲ ਰਿਹਾ ਵਾਂ, ਸਾਹਿਬ ਨਾਲ ਗੱਲ ਕਰਨਾ ਤੇਰੀ।
ਕਰਾਓ ਗੱਲ ਜੀ, ਕਰੋ। ਮੈਂ ਮਾਫੀ ਚਾਹਾਂਗਾ। ਬਿਲਕੁਲ ਜਿਹੜਾ ਸ਼ਮਸ਼ੇਰ ਜੀ ਦੇ ਨਾਲ ਗੱਲ ਹੋ ਰਹੀ ਸੀ ਤੇ ਉਹਨਾਂ ਪੀਏ ਨੇ ਫੋਨ ਕੱਟ ਦਿੱਤਾ। ਬਿਲਕੁਲ ਉਹਨਾਂ ਦੇ ਪੀਏ ਨੇ ਫੋਨ ਕੱਟ ਦਿੱਤਾ ਔਰ ਦੁਬਾਰਾ ਲਾਉਣ ਦੀ ਕੋਸ਼ਿਸ਼ ਕਰਾਂਗੇ, ਇਹ ਉਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕਰਾਂਗੇ, ਇਹਨਾਂ ਦਾ ਵਰਜਨ ਵੀ ਜ਼ਰੂਰ ਲਾਵਾਂਗੇ ਆਪਾਂ ਵੀ ਇਸ ਮਸਲੇ ਨੂੰ ਕੀ ਕਹਿਣਾ ਚਾਹੁੰਦੇ ਨੇ। ਗੱਲ ਆਪਾਂ ਜਾਰੀ ਰੱਖਦੇ ਆ। ਮੰਨ ਲਓ ਜੇ ਇਹ ਸੰਘਰਸ਼ ਜਿਹੜਾ ਆ ਕਿੱਥੋਂ ਤੱਕ ਜਾਏਗਾ? ਜੇ ਸ਼ਮਸ਼ੇਰ ਜੀ ਜਾਂ ਪੁਲਿਸ ਨਹੀਂ ਤੁਹਾਡੇ ਨਾਲ ਕੰਪਰੋਮਾਈਜ਼ ਕਰਦੀ ਤਾਂ ਫਿਰ ਕੀ ਹੋਏਗਾ?
ਆਹੀ ਜੀ ਜਿਹੜਾ ਇਹ ਸੰਘਰਸ਼ ਤੇ ਸ਼ੁਰੂ ਹੋ ਗਿਆ ਜੀ। ਹੁਣ ਉਹ ਕਹਿਤਾ ਸਾਡੇ ਅ, ਮੋਹਤਬਾਰ ਸੱਜਣਾ ਨੇ ਵੀ ਆਪਾਂ ਜੋ ਜ਼ਿਆਦਾ ਲੰਮਾ ਸਮਾਂ ਨਹੀਂ, ਜੇ ਬਹਿ ਕੇ ਸਾਡੇ ਨਾਲ ਤਰੀਕੇ ਨਾਲ ਗੱਲ ਕਰਕੇ ਇਸ ਗੱਲ ਨੂੰ ਖਤਮ ਕੀਤਾ ਜਾਂਦਾ, ਅਸੀਂ ਅਜੇ ਤਾਂ ਤਿਆਰ ਆ। ਪਰ ਜਿੱਦਣ ਅਸੀਂ ਦਰੀ ਵਿਛਾ ਕੇ ਕਿਸੇ ਥਾਣੇ ਦੇ ਸਾਹਮਣੇ ਜਾਂ ਐਸਐਸਪੀ ਦਫ਼ਤਰ ਦੇ ਸਾਹਮਣੇ ਜਾਂ ਸ਼ਮਸ਼ੇਰ ਦੇ ਘਰ ਸਾਹਮਣੇ ਬਹਿ ਗਏ, ਫੇਰ ਠਾਲਣਾ ਸਾਨੂੰ ਔਖਾ ਹੋ ਜਾਏਗਾ, ਸਮਾਂ ਲੰਘ ਜਾਏਗਾ, ਉਦੋਂ ਨੂੰ ਬਹੁਤ ਦੂਰ ਚੱਲ ਜਾਏਗਾ। ਬਾਕੀ ਰਹੀ ਗੱਲ ਪੁਲਿਸ ਦੇ ਪਰਚਿਆਂ ਦੀ, ਅਸੀਂ ਹਾਈ ਕੋਰਟ ਤੱਕ ਲੈ ਕੇ ਜਾਵਾਂਗੇ ਇਹਨਾਂ ਨੂੰ। ਉੱਥੇ ਜਾ ਕੇ ਆਪਾਂ ਦੱਸਾਂਗੇ ਵੀ ਇਹ ਧਾਰਾ ਕਿੱਦਾਂ ਲੱਗਦੀਆਂ ਨੇ। ਹਾਈ ਕੋਰਟ ਦੀਆਂ ਪੌੜੀਆਂ ਬੜੀਆਂ ਉੱਚੀਆਂ ਨੇ, ਪੰਜ ਮੰਜ਼ਲਾਂ ਪੌੜੀਆਂ ਨੇ, ਉੱਥੇ ਤੱਕ ਲੈ ਕੇ ਜਾਵਾਂਗੇ, ਕਿਉਂਕਿ ਆਪਾਂ ਇਹਨਾਂ ਨੌਜਵਾਨਾਂ ਦੇ ਨਾਲ ਖੜੇ ਆ, ਆਪਾਂ ਪਿੱਛੇ ਹਟਣ ਦਾ ਕੋਈ ਮਤਲਬ ਨਹੀਂ। ਬੇਸ਼ੱਕ ਅਸੀਂ ਇਹ ਗੱਲ ਦੇ ਵਿੱਚ ਦੇਰੀ ਕਰਨ ਦਾ ਕਾਰਨ ਸਾਡਾ ਇਹੀ ਸੀ ਵੀ ਸਾਨੂੰ ਸੀ ਵੀ ਗੱਲਬਾਤ ਰਾਹੀਂ ਇਹ ਗੱਲ ਜਿਹੜੀ ਆ ਸਾਡੀ ਖਤਮ ਹੋ ਜੇ।
ਸੋ ਬਹੁਤ ਬਹੁਤ ਧੰਨਵਾਦ। ਵਿੱਚੇ ਚੱਲਦੇ ਵੀ ਫੋਨ ਵੀ ਲਾਇਆ, ਪਰ ਫੋਨ ਪੀਏ ਨੇ ਕੱਟ ਦਿੱਤਾ। ਸੋ ਬਾਕੀ ਵਰਜਨ ਉਹਨਾਂ ਲਵਾਂਗੇ। ਤੁਸੀਂ ਦੇਖ ਸੀ ਪੁਕਾਰ ਟੀਵੀ, ਕੈਮਰਾਮੈਨ ਬਲਜਿੰਦਰ ਗੁਰਦਾਸਪੁਰ ਤੋਂ, ਪੁਕਾਰ ਆਪਣਿਆਂ ਦੀ ਆਪਣਿਆਂ ਲਈ।